ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਲਓ ਜੀ, ਆਪਣੇ ਜਿਹੜੇ ਰੰਗ ਰਸ਼ੀਆ ਫੈਬਰਿਕ ਦੇ ਆਪਾਂ ਮਿਲਨਾਜ਼ ਫੈਬਰਿਕ ਬਾਏ ਰੰਗ ਰਸ਼ੀਆ ਪਿਓਰ ਕਾਟਨ ਦੇ ਸੂਟ ਨੇਗੇ, ਜਿਹੜੇ ਆਪਾਂ ਤੁਹਾਨੂੰ ਕਈ ਦਿਨਾਂ ਤੋਂ ਦਿਖਾ ਰਹੇ ਹਾਂਗੇ ਕੱਟ ਪੀਸਾਂ ਦੇ ਵਿੱਚ। ਜਿਹੜਾ ਸੂਟ ਤੁਹਾਨੂੰ 1300-1400 ਦੇ ਵਿੱਚ ਮਿਲੂਗਾ, ਉਹ ਤੁਹਾਨੂੰ ਬਿਲਕੁਲ ਪਿਓਰ ਕਾਟਨ ਦਾ ਸੂਟ ਹੈ ਜਿਹੜਾ ਉਹ 625 ਰੁਪਏ ਦੇ ਵਿੱਚ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ ਕੱਟ ਪੀਸਾਂ ਦੇ ਵਿੱਚ। ਚਲੋ ਜੀ, ਸਟਾਰਟਿੰਗ ਹੈ ਤੇ ਤੁਹਾਨੂੰ ਇਹ ਦਿਖਾਉਣ ਲੱਗੇ। ਪਹਿਲਾਂ ਆਪਾਂ ਇੱਕ ਵੀਡੀਓ ਅਪਲੋਡ ਕਰ ਚੁੱਕੇ ਹਾਂ ਤੇ ਨੈਕਸਟ ਵੀਡੀਓ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਚਲੋ ਜੀ, ਫਸਟ ਆ ਗਿਆ ਜੀ 2 ਮੀਟਰ ਦਾ। ਛੋਟੇ ਵੱਡੇ ਹਰ ਤਰ੍ਹਾਂ ਦੇ ਪੀਸ ਹੁੰਦੇ ਆ ਜੀ। ਪਹਿਲਾਂ ਆਪਾਂ ਵੱਡੇ ਪੀਸਾਂ ਦੀ ਵੀਡੀਓ ਅਪਲੋਡ ਕਰ ਚੁੱਕੇ ਹਾਂ। ਇਹਦੇ ਵਿੱਚ ਇੱਕ 30 ਦਾ ਤੇ ਇੱਕ 40 ਦਾ, ਦੋ ਨੇਗੇ। ਜਿੱਦਾਂ ਇਹ ਸ਼ਰਟ ਪੀਸ ਹੋ ਗਿਆ ਜੀ 2 ਮੀਟਰ ਦਾ। ਇਹ ਤੁਹਾਨੂੰ ਪਹਿਲਾਂ ਛੋਟੇ ਪੀਸ ਹੀ ਦਿਖਾਵਾਂਗੇ ਆਪਾਂ। ਲਓ ਜੀ, 2 ਮੀਟਰ ਦਾ ਪੀਸ ਹੈਗਾ ਤੇ 240 ਦਾ ਪੀਸ ਹੈਗਾ ਜੀ। ਬੜੇ ਪਿਆਰੇ ਪਿਆਰੇ ਕਲਰ ਨੇ ਜੀ। ਕਲਰ ਇਹਨਾਂ ਦੇ ਐਜ਼ it is ਹੀ ਰਹਿਣਗੇ, ਕਲਰ ਇਹਨਾਂ ਦੇ ਨਹੀਂ ਜਾਣਗੇ, ਚਾਹੇ ਤੁਸੀਂ ਡਾਰਕ ਲਓ, ਲਾਈਟ ਲਓ। ਐਦਾਂ ਨਹੀਂ ਹੋਊਗਾ ਵੀ ਦੋ ਤਿੰਨ ਵਾਸ਼ 'ਚ ਖਰਾਬ ਹੋ ਜੂਗਾ। ਐਦਾਂ ਹੀ ਹੰਢਦਾ ਹੰਢ ਜੂਗਾ ਜੀ ਸੂਟ, ਪਰ ਇਹਦਾ ਕਲਰ ਨਹੀਂ ਜਾਊਗਾ, ਕਲਰ ਸੇਮ ਰਹੂਗਾ ਇਹਨਾਂ ਦਾ। ਚੈੱਕ ਕਰੀ ਚੱਲੋ ਤੁਸੀਂ। ਜਿਨ੍ਹਾਂ ਦੇ ਘੱਟ ਲੈਂਥ ਦੇ ਵਿੱਚ ਬਣ ਜਾਂਦੇ ਨੇ ਜਾਂ ਫਿਰ ਭੈਣਾਂ ਡਿਜ਼ਾਈਨਿੰਗ ਵਗੈਰਾ ਬਣਾ ਲੈਂਦੀਆਂ ਨੇ, ਤਾਂ ਜ਼ਿਆਦਾ ਕੱਪੜਾ ਨਾ ਵੇਸਟ ਕਰਦੇ ਹੋਏ ਘੱਟ ਦੇ ਵਿੱਚ ਬਣਾ ਲੈਂਦੇ ਹੋ। ਤਾਂ ਦੇਖੋ ਜੀ, ਦੇਖੀ ਚੱਲੋ, ਸਾਰੇ ਕੱਟ ਪੀਸ ਬੜੇ ਸੋਹਣੇ। ਫੈਬਰਿਕ ਨਾ ਇੰਨਾ ਸੋਹਣਾ ਬਟਰ ਕਾਟਨ ਵਰਗਾ ਫੈਬਰਿਕ ਹੈਗਾ, ਜਿਹਦੇ ਤੇ ਐਦਾਂ ਮੱਖਣ ਮਲਾਈ ਵਰਗਾ ਬਿਲਕੁਲ ਸੌਫਟ ਸੌਫਟ ਹੈਗਾ। ਦੇਖੋ ਜੀ, 210 ਦਾ ਰਸਟ ਕਲਰ ਆ ਗਿਆ ਤੇ ਇੱਕ 30 ਦਾ ਆ ਗਿਆ ਜੀ। ਇਹਦੇ ਵਿੱਚ ਇੱਕ ਇੱਕ 240 ਦਾ ਆ ਗਿਆ ਜੀ। ਦੋ ਪੀਸ ਆ ਗਏ ਇਹਦੇ ਵਿੱਚ। ਇਹਦੇ ਵਿੱਚ 240 ਦਾ ਆ ਗਿਆ ਇਸ ਪ੍ਰਿੰਟ ਦੇ ਵਿੱਚ। ਤੇ ਨੈਕਸਟ ਪ੍ਰਿੰਟ ਆ ਗਿਆ ਜੀ ਲੀਫ ਵਾਲਾ, ਬੜਾ ਪਿਆਰਾ ਜਿਹਾ, 210 ਦਾ। ਉਸ ਤੋਂ ਬਾਅਦ ਇਹ ਆ ਗਿਆ ਜੀ, 270 ਦਾ ਪੀਸ ਹੈ ਜੀ, 210 ਦਾ ਪੀਸ ਹੈ ਜੀ ਐਂਡ 1.5 ਮੀਟਰ ਦਾ ਪੀਸ ਹੈ ਜੀ ਇਹ ਤੇ 210 ਦਾ ਪੀਸ ਹੈ ਜੀ ਇਹ। 230 ਦਾ ਪੀਸ ਹੈ ਬਰੀਕ ਬੂਟੀ ਦੇ ਵਿੱਚ ਐਂਡ 190 ਦਾ ਪੀਸ ਹੈ ਜੀ, 2 ਮੀਟਰ ਦਾ ਪੀਸ ਹੈ। ਅਸੀਂ ਫਟਾਫਟ ਇਸ ਲਈ ਦਿਖਾ ਰਹੇ ਵੀ ਤੁਹਾਡਾ ਟਾਈਮ ਵੀ ਨਾ ਵੇਸਟ ਹੋਵੇ ਤੇ ਸਾਡਾ ਵੀ ਨਾ ਹੋਵੇ। ਫਟਾਫਟ ਇਹਨਾਂ ਦੇ ਸਲਿੱਪਾਂ ਲੱਗੀਆਂ ਹੁੰਦੀਆਂ ਨੇ ਵੀ ਕਿੰਨੇ ਮੀਟਰ ਦਾ ਹੈਗਾ, ਪੁੱਛਣ ਦੀ ਨੀਡ ਨਹੀਂ ਹੈਗੀ। 125 ਰੁਪਏ ਪਰ ਮੀਟਰ ਫੈਬਰਿਕ ਹੈ ਜੀ ਇਹ। ਜਿਹੜਾ ਵੀ ਤੁਹਾਨੂੰ ਪਸੰਦ ਆਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰਿਓ। ਦੇਖੋ ਕਿੰਨਾ ਪਿਆਰਾ ਜਿਹਾ 3 ਮੀਟਰ ਦਾ ਆ ਗਿਆ। ਇਹ 275 ਦਾ ਆ ਗਿਆ ਜੀ। 290 ਦਾ ਪੀਸ ਆ ਗਿਆ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ 290 ਦਾ ਤੇ ਇਹਦੇ ਨਾਲ ਆਪਾਂ ਨੇ ਬਾਟਮ ਵੀ ਮੈਚਿੰਗ ਕੀਤੀ ਹੋਈ ਹੈ, ਜੇ ਤੁਸੀਂ ਐਦਾਂ ਲੈਣਾ ਹੈਗਾ ਵਿਦ ਬਾਟਮ। ਤੇ ਲਓ ਜੀ, 220 ਦਾ 2 ਮੀਟਰ ਦਾ ਪੀਸ ਹੈ ਜੀ। ਕਲਰ ਪ੍ਰਿੰਟ ਬਹੁਤ ਘੈਂਟ ਨੇ ਜੀ ਇਹਨਾਂ ਦੇ, ਬਹੁਤ ਵਧੀਆ ਨੇ ਜੀ। 2.5 ਮੀਟਰ ਦਾ ਪੀਸ ਹੈ ਜੀ। ਇਹ ਹਲਕਾ ਜਿਹਾ ਡਾਰਕ, ਇਹਦੇ ਵਿੱਚ 280 ਦਾ ਹੈਗਾ। ਲਓ ਜੀ, ਲਾਈਟ ਦੇ ਵਿੱਚ ਹੋਰ ਆ ਗਿਆ 280 ਦਾ ਤੇ ਇੱਕ 30 ਦਾ ਪੀਸ ਹੈਗਾ ਜੀ। 2 ਮੀਟਰ ਦਾ ਪੀਸ ਹੈ ਤੇ 2 ਮੀਟਰ ਦਾ ਪੀਸ ਹੈ ਜੀ। 190 ਦਾ ਪੀਸ ਹੈ ਜੀ।
ਤੇ ਨੈਕਸਟ ਆ ਗਿਆ ਜੀ 290 ਦਾ ਤੇ 220 ਦਾ ਪੀਸ ਹੈਗਾ ਜੀ। 290 ਦਾ ਪੀਸ ਹੈਗਾ ਜੀ ਇਹ। ਤੇ 295 ਦਾ, ਤੇ 170 ਦਾ ਪੀਸ ਹੈ ਜੀ। ਤੇ 290 ਦਾ ਪੀਸ ਹੈ ਜੀ। ਤੇ 260 ਦਾ shirt piece and shirt piece. 230 the piece ਹੈ ਜੀ। ਐਂਡ 330 ਦਾ, 60 ਦਾ ਸੌਰੀ, ਤੇ 3 ਮੀਟਰ ਦਾ ਹੈ ਜੀ। ਤੇ 240 ਦਾ ਪੀਸ ਹੈ ਜੀ ਇਹ। ਐਂਡ ਨੈਕਸਟ ਆ ਗਿਆ ਜੀ ਪਿੰਕ ਦੇ ਵਿੱਚ, 320 ਦਾ ਜੀ, 370 ਦਾ ਜੀ, 3 ਮੀਟਰ ਦਾ। ਇਹ 390 ਦਾ, ਸਿਰਫ 4 ਇੰਚ ਘੱਟ ਹੁੰਦਾ ਹੈ 4 ਮੀਟਰ ਤੋਂ, ਜਿਹੜੀਆਂ ਭੈਣਾਂ ਐਡਜਸਟ ਕਰ ਲੈਣਗੀਆਂ। 3.5 ਮੀਟਰ ਦਾ ਜੀ, ਦੇਖੋ ਕਿੰਨੇ ਪਿਆਰਾ ਜਿਹਾ। ਤੇ ਉਸ ਤੋਂ ਬਾਅਦ ਆ ਗਿਆ 320 ਦਾ ਪੀਸ ਹੈ ਜੀ ਇਹ, 3 ਮੀਟਰ ਦਾ ਪੀਸ ਹੈ ਐਂਡ 3.5 ਮੀਟਰ the piece ਹੈ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ 320 ਦਾ ਪੀਸ ਹੈ ਜੀ, ਫਿਰੋਜ਼ੀ 'ਚ, ਫਿਰੋਜ਼ੀ 3 ਮੀਟਰ ਐਂਡ 325 ਜੀ। ਐਂਡ ਲਾਈਟ ਪਿਸਤਾ 310 ਦਾ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ 330 ਦਾ ਪੀਸ। ਤੇ ਉਸ ਤੋਂ ਬਾਅਦ ਆ ਗਿਆ ਜੀ 3 ਮੀਟਰ ਦਾ ਤੇ ਵਿਦ ਬਾਟਮ ਲਗਾਈ ਹੋਈ ਆਪਾਂ ਨੇ, ਤੁਸੀਂ ਬਾਟਮ ਵੀ ਲਗਵਾ ਕੇ ਲੈ ਸਕਦੇ ਹੋ। 3 ਮੀਟਰ ਐਂਡ 330 ਦਾ ਪੀਸ ਹੈ ਜੀ। ਤੇ ਬਹੁਤ ਸੋਹਣਾ ਵਾਈਟ ਦੇ ਵਿੱਚ ਆ ਗਿਆ ਜੀ ਇਹ 310 ਦਾ ਪੀਸ, 3 ਮੀਟਰ ਦਾ ਪੀਸ ਹੈ ਜੀ। ਐਂਡ ਬਹੁਤ ਸੋਹਣਾ ਪ੍ਰਿੰਟ ਆ ਗਿਆ ਜੀ 3 ਮੀਟਰ ਦਾ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰਿਓ। ਆਪਣਾ ਨੰਬਰ ਹੈ 9253115036, 9253115036 ਦੇ ਉੱਤੇ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ। 125 ਰੁਪਏ ਪਰ ਮੀਟਰ, ਸ਼ਿਪਿੰਗ ਐਕਸਟਰਾ ਜੀ। Thank you.